ਕਾਮਯਾਬੀ ਹਾਸਲ ਕਰਨਾ ਕੋਈ ਵੱਡੀ ਗੱਲ ਨਹੀਂ ਹੈ, ਪਰ ਕਾਮਯਾਬੀ ਨੂੰ ਬਣਾ ਕੇ ਰੱਖਣਾ ਇਹ ਇੱਕ ਬਹੁਤ ਵੱਡੀ ਗੱਲ ਹੈ। ਵਕਤ, ਸਮਾਂ ਬਹੁਤ ਬਲਵਾਨ ਹੈ। ਵਕਤ ਦਾ ਪਾਸਾ ਕਿਸੇ ਸਮੇਂ ਵੀ ਪਲਟੀ ਹੋ ਸਕਦਾ। ਇਸ ਲਈ ਕਿਸੇ ਨੂੰ ਓਨਾ ਕੁ ਦੁੱਖ ਦਿਓ ਜਿੰਨਾ ਤੁਸੀਂ ਸਹਿ ਸਕਦੇ ਆ। ਸੱਚੀ ਕਿਰਤ ਕਮਾਈ ਵਿੱਚੋਂ ਕੱਢਿਆ ਹੋਇਆ ਦਸਵੰਧ ਕੋਈ ਦਾਨ ਨਹੀਂ ਹੈ, ਇਹ ਤਾਂ ਗੁਰੂ ਸਾਹਿਬ ਦੀ ਅਮਾਨਤ ਹੈ ਜੋ ਸਿੱਖ ਦੇ ਕੋਲ ਹੈ। ਕਮਾਈ ਦਾ ਦਸਵਾਂ ਹਿੱਸਾ ਗੁਰੂ ਦੇ ਲੇਖੇ ਲਾਉਣ ਨਾਲ ਘਰ ਵਿੱਚ ਪਏ ਨੌ ਹਿੱਸੇ ਵੀ ਪਤਾ ਕੀ ਬਣ ਜਾਂਦੇ ਆ? ਨੌ ਹਿੱਸੇ ਵੀ ਅੰਮ੍ਰਿਤ ਬਣ ਜਾਂਦੇ ਆ। ਕਹਿੰਦੇ ਆ ਨਾ, ਜੈਸਾ ਦੇਸ਼ ਵੈਸਾ ਭੇਸ। ਜੇ ਤੁਸੀਂ ਜ਼ਿੰਦਗੀ ਕੱਟਣੀ ਆ, ਫਿਰ ਦੁਨੀਆ ਦੀ ਸੁਣੋ। ਜੇ ਤੁਸੀਂ ਜ਼ਿੰਦਗੀ ਜਿਉਣੀ ਆ, ਫਿਰ ਤੁਸੀਂ ਆਪਣੇ ਆਪ ਦੀ ਸੁਣੋ। ਅੱਜ ਨਹੀਂ ਤਾਂ ਕੱਲ੍ਹ ਸਹੀ, ਕੱਲ੍ਹ ਨਹੀਂ ਤਾਂ ਪਰਸੋਂ ਰਿਸ਼ਤੇ ਟੁੱਟਣਗੇ, ਪਰ ਜੇ ਤੁਸੀਂ ਦੁਨੀਆ ਦੇ ਮਗਰ ਲੱਗੋਗੇ ਤਾਂ ਰਿਸ਼ਤੇ ਟੁੱਟਣਗੇ। ਰਿਸ਼ਤੇ ਬਣਾਉਣਾ ਤੁਹਾਡੇ ਹੱਥ ਵਿੱਚ ਹੈ। ਰਿਸ਼ਤਿਆਂ ਨੂੰ ਵਕਤ ਦੇਣਾ ਸਿੱਖੋ ਤੇ ਤੁਹਾਡਾ ਪਿਆਰ ਵੀ ਬਣਿਆ ਰਹੂਗਾ ਅਤੇ ਸਾਥ ਵੀ ਬਣਿਆ ਰਹੂਗਾ। ਮੂੰਹ ਦੇ ਕੌੜੇ ਬਣ ਜਾਓ, ਕੋਈ ਗੱਲ ਨਹੀਂ, ਪਰ ਦਿਲ ਦੇ ਮਾੜੇ ਕਦੇ ਨਾ ਬਣੋ। ਹੱਥਾਂ ਨੇ ਪੈਰਾਂ ਨੂੰ ਪੁੱਛਿਆ, ਯਾਰ ਆਪਾਂ ਇੱਕੋ ਹੀ ਸਰੀਰ ਦੇ ਦੋ ਅੰਗ ਆ, ਪਰ ਜਿੰਨੇ ਵੀ ਆਉਂਦੇ ਆ ਉਹ ਸਾਰੇ ਪੈਰਾਂ 'ਚ ਹੀ ਝੁਕਦੇ ਆ। ਪੈਰਾਂ ਨੇ ਪਤਾ ਕੀ ਕਿਹਾ? ਪੈਰਾਂ ਨੇ ਕਿਹਾ, ਅਸੀਂ ਤਾਂ ਜ਼ਮੀਨ ਨਾਲ ਜੁੜੇ ਆ, ਪਰ ਤੂੰ ਰਹਿਨਾ ਹਵਾਵਾਂ ਦੇ ਵਿੱਚ, ਜਿੱਧਰ ਵੀ ਉਂਗਲ ਕਰਦਾ ਪੁਆੜੇ ਹੀ ਪਾਉਨਾ। ਜੋ ਇਨਸਾਨ ਸੱਚ ਬੋਲਦਾ, ਜੋ ਇਨਸਾਨ ਸੱਚ ਬੋਲਣ ਦਾ ਸਾਹਸ ਰੱਖਦਾ ਤੇ ਕਦੇ ਕਿਸੇ ਦੀ ਚਮਚਾਗਿਰੀ ਨਹੀਂ ਕਰਦਾ, ਅਕਸਰ ਉਹੀ ਇਨਸਾਨ ਲੋਕਾਂ ਦੀ ਨਫ਼ਰਤ ਦਾ ਸ਼ਿਕਾਰ ਬਣਦੇ ਆ। ਸਭ ਤੋਂ ਬੁਰਾ ਪਤਾ ਕੀ ਹੈ? ਸਭ ਤੋਂ ਬੁਰਾ ਹੈ ਉਮੀਦ ਦਾ ਮਰ ਜਾਣਾ, ਤੇ ਉਸ ਤੋਂ ਵੀ ਬੁਰਾ ਹੈ ਝੂਠੀਆਂ ਉਮੀਦਾਂ ਦੇ ਸਹਾਰੇ ਜਿੰਦਾ ਰਹਿਣਾ। ਸਿੱਕੇ ਦੇ ਦੋ ਪਹਿਲੂ ਹੈ, ਉਸੇ ਤਰ੍ਹਾਂ ਹੀ ਜਿੱਤ ਅਤੇ ਹਾਰ ਵੀ ਤੁਹਾਡੀ ਜ਼ਿੰਦਗੀ ਦੇ ਦੋ ਪਹਿਲੂ ਹੈ।
ਸੋਚ ਉੱਤੇ ਨਿਰਭਰ ਕਰਦੀ ਹੈ ਤੁਹਾਡੀ ਹਾਰ ਤੇ ਜਿੱਤ। ਜੇ ਤੁਸੀਂ ਮੰਨ ਲਓਗੇ ਤਾਂ ਸਮਝੋ ਹਾਰ ਹੈ, ਜੇ ਤੁਸੀਂ ਪੱਕਾ ਇਰਾਦਾ ਕਰ ਲਓਗੇ ਤਾਂ ਸਮਝੋ ਜਿੱਤ ਹੈ। ਜਦੋਂ ਵੀ ਅਸੀਂ ਕੋਈ ਕੰਮ ਕਰਨ ਲੱਗਦੇ ਹਾਂ, ਉਹ ਕੰਮ ਨਹੀਂ ਹੁੰਦਾ। ਜਦੋਂ ਵੀ ਅਸੀਂ ਕਿਸੇ ਪਾਸੇ ਜਾਂਦੇ ਹਾਂ, ਉਹ ਸਾਨੂੰ ਬੰਦਾ ਨਹੀਂ ਮਿਲਦਾ। ਆਪਾਂ ਕਹਿੰਦੇ ਹਾਂ ਬਈ ਇਹ ਤਾਂ ਅੱਜ ਕਿਸਮਤ ਹੀ ਮਾੜੀ ਸੀ। ਨਹੀਂ, ਜੇਕਰ ਨੀਅਤ ਚੰਗੀ ਹੋਵੇ ਤਾਂ ਤੁਹਾਡਾ ਜਿਹੜਾ ਨਸੀਬ ਤੇ ਕਿਸਮਤ ਕਦੇ ਵੀ ਬੁਰੀ ਨਹੀਂ ਹੋ ਸਕਦੀ। ਕਈ ਵਾਰੀ ਇਨਸਾਨ ਲੋਕਾਂ ਦੀਆਂ ਕਹੀਆਂ ਹੋਈਆਂ ਗੱਲਾਂ, ਕਹੇ ਹੋਏ ਤਾਅਨੇ ਮਿਹਣੇ ਆਪਣੇ ਅੰਦਰ ਜਜ਼ਬ ਕਰ ਲੈਂਦਾ, ਪਰ ਟੁੱਟਦਾ ਨਹੀਂ, ਬਸ ਹਾਰ ਜਾਂਦਾ। ਕਦੇ ਖੁਦ ਤੋਂ, ਕਦੇ ਕਿਸਮਤ ਤੋਂ ਤੇ ਕਦੇ ਆਪਣਿਆਂ ਤੋਂ।